zira ਦੇ ਵਿੱਚ ਵੱਡਾ encounter ਹੋਇਆ ਹੈ। zira ਦੇ ਵਿੱਚ ਸਪੈਸ਼ਲ ਟਾਸਕ ਫੋਰਸ ਨੇ ਵੱਡਾ encounter ਕੀਤਾ ਹੈ ਔਰ ਦੋ ਨਸ਼ਾ ਤਸਕਰਾਂ ਨੂੰ ਢੇਰ ਕੀਤਾ ਹੈ। drug smuggler ਦੱਸੇ ਜਾ ਰਹੇ ਨੇ ਔਰ ਤਿੰਨ ਵੈਪਨ ਜਿਹੜੇ ਆ ਉਹਨਾਂ ਦੇ ਕੋਲ ਬਰਾਮਦ ਹੋਏ ਨੇ। ਔਰ ਇਸੇ ਵਿਚਕਾਰ ਇਹ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਖਬਰ ਦੱਸੀ ਜਾ ਰਹੀ ਹੈ ਕਿ ਸਵਿਫਟ ਗੱਡੀ 'ਚ ਸੀਗੇ ਉਹ ਔਰ ਉਹਨਾਂ ਨੇ police ਦੇ ਉੱਤੇ ਵੀ firing ਕੀਤੀ। police ਉਹਨਾਂ ਨੂੰ ਕਈ ਦਿਨਾਂ ਤੋਂ ਚੇਜ਼ ਕਰ ਰਹੀ ਸੀ, ਬਹੁਤ ਸਾਰੇ ਕੇਸਾਂ ਦੇ ਵਿੱਚ ਲੋੜੀਂਦਾ ਸੀਗੇ ਔਰ ਅੱਜ ਅੜਿੱਕੇ ਚੜੇ ਤਾਂ police ਦੇ ਉੱਤੇ ਇਹਨਾਂ ਨੇ firing ਕੀਤੀ, ਤਾਂ police ਨੇ ਵੀ firing ਕੀਤੀ, ਜਿਸ 'ਚ ਦੋ ਤਸਕਰ ਢੇਰ ਹੋਏ ਨੇ। ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ ਇਸ ਵਕਤ ਦੀ, ਤਲਵੰਡੀ zira ਰੋਡ ਦੇ ਉੱਤੇ firing ਹੁੰਦੀ ਹੈ ਔਰ firing ਬਹੁਤ ਜ਼ਬਰਦਸਤ ਹੋਈ ਹੈ। ਘੇਰਾ ਪਾ ਕੇ ਜਿਹੜਾ ਇਹਨਾਂ ਨੂੰ ਢੇਰ ਕੀਤਾ ਗਿਆ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋ ਗੈਂਗਸਟਰ ਦੱਸੇ ਜਾ ਰਹੇ ਨੇ, ਤਸਕਰ ਦੱਸੇ ਜਾ ਰਹੇ ਨੇ ਔਰ ਇਹਨਾਂ ਦੇ ਕੋਲੋਂ ਤਿੰਨ ਵੈਪਨ ਬਰਾਮਦ ਹੋਏ ਨੇ, ਤਿੰਨ ਵੈਪਨ ਬਰਾਮਦ ਹੋਏ ਨੇ। ਐਸਟੀਐਫ ਨੇ ਇਹ encounter ਕੀਤਾ ਹੈ ਔਰ ਬਹੁਤ ਦਿਨਾਂ ਤੋਂ ਲੋੜੀਂਦਾ ਸੀਗੇ, ਜਿਸ ਦਰਮਿਆਨ ਅੱਜ ਇਹਨਾਂ ਦਾ encounter ਕੀਤਾ ਗਿਆ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਦੇ ਰਿਹਾ ਤੁਹਾਨੂੰ, zira ਦੇ ਵਿੱਚ ਵੱਡਾ encounter ਹੋਇਆ ਹੈ। ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਦੋ ਨਸ਼ਾ ਤਸਕਰਾਂ ਨੂੰ ਢੇਰ ਕੀਤਾ ਗਿਆ ਹੈ ਔਰ ਇਹਨਾਂ ਦੇ ਕੋਲ ਇੱਕ ਸਵਿਫਟ ਗੱਡੀ ਸੀਗੀ ਔਰ ਬਹੁਤ ਵੱਡਾ ਕਾਰੋਬਾਰ ਜਿਹੜਾ ਇਹ ਚਲਾਉਂਦੇ ਸੀਗੇ, drug smuggler ਸੀਗੇ। ਔਰ ਇੰਨਾ ਹੀ ਨਹੀਂ, ਇੱਕ ਹੋਰ ਅਪਡੇਟ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੇ ਕੋਲ ਤਿੰਨ ਵੈਪਨ ਵੀ ਸੀ, ਤਿੰਨ ਵੈਪਨ ਵੀ ਸੀ ਔਰ ਇਹਨਾਂ ਨੂੰ ਘੇਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਬਹੁਤ ਵੱਡਾ encounter ਕੀਤਾ ਹੈ। ਤਾਂ firozpur ਦੇ ਹਲਕਾ zira ਦੇ ਵਿੱਚ ਬਹੁਤ ਵੱਡਾ encounter ਕੀਤਾ ਐਸਟੀਐਫ ਨੇ। ਦੱਸਦੇ ਚੱਲਦੇ ਹਾਂ ਇਸ ਦੇ ਬਾਰੇ ਜਾਣਕਾਰੀ ਲੈ ਕੇ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਸਾਡੇ ਤੱਕ ਜਾਣਕਾਰੀ ਪਹੁੰਚ ਰਹੀ ਹੈ। ਸਭ ਤੋਂ ਪਹਿਲਾਂ pro punjab tv ਤੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਦੋ ਨਸ਼ਾ ਤਸਕਰਾਂ ਨੂੰ ਢੇਰ ਕੀਤਾ ਗਿਆ ਹੈ, ਜੋ ਕਿ ਇਸ ਵਕਤ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਪੰਜਾਬ ਪੁਲਿਸ ਕਈ ਤਸਕਰਾਂ ਦੇ, ਕਈ ਗੈਂਗਸਟਰਾਂ ਦੇ encounter ਕਰ ਚੁੱਕੀ ਹੈ, ਤਾਂ ਹੁਣ ਇੱਕ ਹੋਰ encounter ਹੋਇਆ ਹੈ। ਤਾਂ ਤਸਵੀਰ ਜਲਦ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ, ਪਰ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਪੰਜਾਬ ਪੁਲਿਸ ਨੇ ਵੱਡਾ encounter ਕੀਤਾ ਹੈ ਔਰ ਇਸ encounter 'ਚ ਦੋ ਨਸ਼ਾ ਤਸਕਰਾਂ ਨੂੰ ਢੇਰ ਕੀਤਾ ਗਿਆ ਹੈ ਔਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਇਹਨਾਂ ਨੂੰ ਨਾਕਾ ਲਗਾ ਕੇ ਘੇਰਿਆ ਗਿਆ ਤਾਂ ਇਹਨਾਂ ਨੇ firing ਵੀ ਪੰਜਾਬ ਪੁਲਿਸ ਦੇ ਉੱਤੇ ਕੀਤੀ। ਸਵਿਫਟ ਗੱਡੀ ਇਹਨਾਂ ਦੇ ਕੋਲ ਸੀ, ਪਰ ਇਹਨਾਂ ਨੂੰ ਚੇਸ ਕੀਤਾ, ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਔਰ ਦੋ ਜ਼ਖਮੀ ਹੁੰਦੇ ਆ ਹਸਪਤਾਲ ਦੇ ਵਿੱਚ ਦਮ ਤੋੜਦੇ। ਦੱਸਿਆ ਜਾ ਰਿਹਾ ਕਿ zira ਤਲਵੰਡੀ ਰੋਡ ਦੇ ਉੱਤੇ ਵੱਡਾ encounter ਹੋਇਆ ਹੈ। ਮੁੱਠਭੇੜ 'ਚ ਤਾੜ-ਤਾੜ ਗੋਲੀਆਂ ਵੀ ਚੱਲੀਆਂ ਨੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਨੇ ਵੱਡਾ encounter ਕੀਤਾ ਹੈ ਔਰ ਦੋ ਤਸਕਰਾਂ ਨੂੰ ਜਿਹੜਾ encounter 'ਚ ਢੇਰ ਕੀਤਾ ਹੈ। ਵੱਡੇ ਸਮਗਲਰ ਸੀਗੇ, ਬਹੁਤ ਵੱਡਾ ਨੈਕਸਸ ਕਾਰੋਬਾਰ ਚਲਾਉਂਦੇ ਸੀ ਨਸ਼ੇ ਦਾ ਔਰ ਇਹਨਾਂ ਦੇ ਕੋਲੋਂ ਤਿੰਨ ਵੈਪਨ ਵੀ ਬਰਾਮਦ ਹੋਏ ਨੇ। ਸਵਿਫਟ ਗੱਡੀ 'ਚ ਆਉਂਦੇ ਨੇ, ਸਵਿਫਟ ਗੱਡੀ ਨੂੰ ਘੇਰਾ ਪਾਇਆ ਗਿਆ, ਇਹਨਾਂ ਨੇ ਭੱਜਣ ਦੇ ਲਈ police ਦੇ ਉੱਤੇ ਗੋਲੀਆਂ ਵੀ ਚਲਾਈਆਂ ਔਰ police ਨੇ ਵੀ ਜਵਾਬੀ ਕਾਰਵਾਈ ਦੇ ਵਿੱਚ ਪੂਰੀ ਇਹਨਾਂ ਦੇ ਉੱਤੇ ਐਕਸ਼ਨ ਲਿਆ, ਫਿਰ ਇਹਨਾਂ ਨੂੰ ਢੇਰ ਕੀਤਾ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਇਸ ਵਕਤ ਦੀ ਸਭ ਤੋਂ ਅਹਿਮ।